ਸੁਖਵਿੰਦਰ, ਹੁਣ ਨਸ਼ੇ ਦੀ ਬਹੁਤ ਭਰਮਾਰ ਹੈ, ਉੱਤੋਂ ਸਖਤੀ ਕਰੀ ਜਾਂਦੀ ਹੈ ਸਰਕਾਰ ਹੈ।
ਚਲੋ ਚੰਗੇ ਵਿਚਾਰ ਆ, ਨਹੀਂ ਤਾਂ ਦੂਜਿਆਂ ਵਾਂਗੂ ਜਨਤਾ ਨੇ ਇਹਨਾਂ ਨੂੰ ਵੀ ਦੇਣਾ ਕੁਰਸੀ ਤੋਂ ਉਤਾਰ ਆ।
ਗੱਲ ਤੇਰੀ ਇਹ ਵੀ ਸਿਆਣੀ ਹੈ। ਵਧੀਆ ਸਰਕਾਰ ਨਸ਼ੇ ਨੂੰ ਨੱਥ ਪਾਉਂਦੀ ਹੈ, ਨੌਜਵਾਨਾਂ ਦੀ ਜ਼ਿੰਦਗੀ ਬਚਾਉਂਦੀ ਹੈ।
ਉਹ ਮੈਂ ਤਾਂ ਕਹਿੰਦਾ ਵਧੀਆ ਨਸ਼ਾ ਮੁਕਤ ਹੋ ਜੂ ਪੰਜਾਬ, ਉਹ ਬਚ ਜਾਣਗੀਆਂ ਜਿਹੜੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਹੁੰਦੀਆਂ ਖਰਾਬ। ਉਹ ਜਿਹੜੇ ਆ ਵੱਡੇ ਮਗਰਮੱਛ, ਉਹਨਾਂ ਨੂੰ ਤਾਂ ਕੋਈ ਫੜਦਾ ਨਹੀਂ, ਜੇ ਤੇਰੇ ਮੇਰੇ ਵਰਗਾ ਪਾ ਦੇ ਦੱਸ। ਨਾ ਕਿਸੇ ਨੇ ਨਸ਼ਾ ਸਕਣਾ ਰੋਕ, ਫੜਨ ਵਾਲਿਆਂ ਨੂੰ ਤਾਂ ਫੜਦੇ ਨਹੀਂ, ਤੇਰੇ ਮੇਰੇ ਵਰਗੇ ਮਾਤੜਾਂ ਨੂੰ ਤਾਂ ਮਿੰਟਾਂ ਸਕਿੰਟਾਂ 'ਚ ਹੀ ਦਿੰਦੇ ਆ ਥਾਣੇ 'ਚ ਠੋਕ।
ਇਹ ਮਾੜੀ ਸਰਕਾਰ ਦੀ ਸੋਚ।
ਪੁਲਿਸ ਨਸ਼ਾ ਖਵਾਉਣ ਵਾਲਿਆਂ ਨੂੰ ਨਾ ਛੇੜਦੀ ਐ, ਪਰ ਛਡਾਉਣ ਵਾਲਿਆਂ ਨੂੰ ਜ਼ਰੂਰ ਘੇਰਦੀ ਐ।
ਉਹ ਵਧੀਆ ਸਰਕਾਰ ਨੇ ਸਟੈਪ ਚੱਕਿਆ, ਨਸ਼ਾ ਮੁਕਤ ਹੋ ਜੂ ਪੰਜਾਬ।
ਉਹ ਗੁਰਜੀਤ, ਸਰਕਾਰ ਨੇ ਚਲਾਈ ਐ ਮੁਹਿੰਮ ਵੀ ਯੁੱਧ ਨਸ਼ੇ ਵਿਰੁੱਧ।
ਹੂੰ।
ਸਰਕਾਰ ਕਹਿੰਦੀ ਨਸ਼ਾ ਮੁਕਾਤਾ, ਆਹ ਪਤੰਦਰ ਪਤਾ ਨਹੀਂ ਕਿੱਥੋਂ ਗਵਾਈ ਰੱਖਦੇ ਆ ਸ਼ੁੱਧ ਬੁੱਧ।
ਹੂੰ।
ਕਹਿੰਦਾ ਉਹ ਹਟਾਉਣੇ ਆ ਜਿਹੜੇ ਨੌਜਵਾਨ ਛੇਵੇਂ ਦਰਿਆ 'ਚ ਰਹੇ ਆ ਕੁੱਦ।
ਠੀਕ ਹੈ।
ਕਹਿੰਦਾ ਤਾਂ ਹੀ ਤਾਂ ਲਾਇਆ ਯੁੱਧ ਨਸ਼ੇ ਵਿਰੁੱਧ।
ਵਿਰੁੱਧ।
ਸਰਕਾਰ ਕਹਿੰਦੀ ਨਸ਼ਾ ਵਿਕਣੋਂ ਦੇਣਾ ਹਟਾ, ਨਸ਼ੇ ਤੇ ਪਾਬੰਦੀ ਦੇਣੀ ਆ ਲਾ, ਛੋਟੇ ਤਸਕਰ ਵੱਡੇ ਤਸਕਰ ਸਾਰੇ ਲੈਣੇ ਆ ਚੱਕ।
ਹੂੰ। ਠੀਕ ਹੈ। ਹੂੰ।
ਭਗਵੰਤ ਮਾਨ ਕਹਿੰਦਾ ਦੇਖੀ ਜਾਇਓ, ਸਭ ਦਾ ਦਿਲ ਕਰਨ ਲਾ ਦੇਣਾ ਧੱਕ ਧੱਕ। ਭਗਵੰਤ ਕਹਿੰਦਾ ਮੈਂ ਪੁਲਿਸ ਤੋਂ ਥਾਂ ਥਾਂ ਤੇ ਛਾਪੇ ਮਰਵਾਊਂ। ਕਹਿੰਦਾ ਜਿਹੜੇ ਨਸ਼ਾ ਵੇਚ ਕੇ ਕੋਠੀਆਂ ਬੈਠੇ ਪਾਈ, ਉਹ ਵੀ ਮੈਂ ਢਵਾਊਂ। ਨਾਲੇ ਕਹਿੰਦਾ ਉਹਨਾਂ ਨੂੰ ਫੜ ਕੇ ਮੈਂ ਥਾਣੇ 'ਚ ਬਿਠਾਊਂ। ਕਹਿੰਦਾ ਮੈਂ ਸਭ ਦਾ ਗੜਨਾ ਦੇਣਾ ਗੱਡ। ਕਹਿੰਦਾ ਦੇਖੀ ਜਾਇਓ, ਮੈਂ ਸਭ ਦੀਆਂ ਚਿਰੜ ਭੁੰਡੀਆਂ ਦੇਣੀਆਂ ਕੱਢ।
ਇਹ ਵੀ ਚੰਗੀ ਗੱਲ ਹੈ।
ਕਹਿੰਦਾ ਨਸ਼ਾ ਵੇਚਣ ਵਾਲਿਆਂ ਦੇ ਮੈਂ ਨਾਨੀ ਯਾਦ ਕਰਵਾਉਣੀ। ਕਹਿੰਦਾ ਜਿਹੜੇ ਸਿੱਧੇ ਢੰਗ ਨਾਲ ਨਹੀਂ ਸਮਝਦੇ, ਉਹਨਾਂ ਨੂੰ ਟੇਢੇ ਢੰਗ ਨਾਲ ਪਊ ਸਮਝਾਉਣੀ। ਨਾਲੇ ਕਹਿੰਦਾ ਉਹਨਾਂ ਦੀ ਫੇਰ ਆਏ ਅਕਲ ਟਿਕਾਣੇ ਆਉਣੀ। ਦੋਸ਼ੀਆਂ ਨੂੰ ਕਹਿੰਦਾ ਫੜ ਲੈਣਾ, ਨਿਰਦੋਸ਼ਾਂ ਨੂੰ ਦੇਣਾ ਛੱਡ। ਕਹਿੰਦਾ ਦੇਖੀ ਜਾਓ, ਮੈਂ ਸਭ ਦੀਆਂ ਚਿਰੜ ਭੁੰਡੀਆਂ ਦੇਣੀਆਂ ਕੱਢ।
ਕੱਢਣੀਆਂ ਵੀ ਚਾਹੀਦੀਆਂ ਨੇ।
ਭਗਵੰਤ ਕਹਿੰਦਾ ਮੈਨੂੰ ਪੂਰਾ ਗੁੱਸਾ ਹੈ ਚੜਿਆ, ਇਹਨਾਂ ਦੇ ਭਾਦੀ ਭਗਵੰਤ ਪਿਆ ਡਰਿਆ।
ਅੱਛਾ। ਡਰਦਾ ਕਰਨਾ ਕਿੱਥੇ ਆ ਉਹ?
ਕਹਿੰਦਾ ਤਾਂ ਹੀ ਐਤਕੀਂ ਬੰਦਾ ਮੈਂ ਨਾਗ ਵਰਗਾ ਫੜਿਆ।
ਠੀਕ ਹੈ।
ਬੀਣ ਵਜਾ ਕੇ ਕਹਿੰਦਾ ਮਸਾਂ ਬੱਸ 'ਚ ਕਰਿਆ, ਖੁੱਡ 'ਚ ਵਾੜਿਆ, ਕਹਿੰਦਾ ਆਪਦੀ ਆਪ ਨਹੀਂ ਵੜਿਆ, ਬੰਦ ਕਰਤਾ ਕਹਿੰਦਾ ਮੈਂ ਵਾੜ ਕੇ ਵਿੱਚ ਖੱਡ।
ਕਰਨਾ ਪਊ। ਹੂੰ।
ਕਹਿੰਦਾ ਦੇਖੀ ਜਾਇਓ, ਮੈਂ ਸਭ ਦੀਆਂ ਐਤਕੀਂ ਚਿਰੜ ਭੁੰਡੀਆਂ ਦੇਣੀਆਂ ਕੱਢ।
ਚੰਗੀ ਗੱਲ ਹੈ।
ਭਗਵੰਤ ਕਹਿੰਦਾ ਉਹਨੂੰ ਬੰਦੇ ਦਾ ਪੁੱਤ ਬਣਾਵਾਂਗੇ, ਉਹਦੀਆਂ ਲੱਤਾਂ ਤੇ ਸਮਾਰ ਕੇ ਘੋਟਾ ਲਵਾਵਾਂਗੇ।
ਲੱਤਾਂ ਤੇ ਨਹੀਂ, ਪੱਟਾਂ ਤੇ ਲਾਉਣਾ ਪਊ।
ਉਹ ਕਹਿੰਦਾ ਸਾਡੀਆਂ ਚੀਕਾਂ ਕਢਾਉਂਦਾ ਸੀ, ਹੁਣ ਅਸੀਂ ਉਹਦੀਆਂ ਕਢਾਵਾਂਗੇ।
ਕਢਾਵਾਂਗੇ।
ਆਂਦਾ ਦੇਖ ਕੇ ਸਾਨੂੰ ਮੁੱਛਾਂ ਚੜਾਉਂਦਾ ਸੀ, ਹੁਣ ਆਂਦਾ ਐਂ ਚੀਕਾਂ ਮਾਰੂ ਜਿਵੇਂ ਕਲਾਕਾਰ ਧਰਮਪ੍ਰੀਤ ਗਾਉਂਦਾ ਸੀ।
ਟੁੱਟੇ ਦਿਲ ਨੀ ਜੁੜਦੇ ਭਗਵੰਤਾ ਤੋੜੀ ਨਾ ਚੀ ਚੀ।
ਜੇਕਰ ਨਸ਼ੇ ਨੂੰ ਨੱਥ ਪਾਉਂਦੀ ਆ, ਨੌਜਵਾਨਾਂ ਦੀ ਜ਼ਿੰਦਗੀ ਬਚਾਉਂਦੀ ਆ, ਵਧੀਆ ਕੰਮ ਕਰਦੀ ਆ ਸਰਕਾਰ, ਫਿਰ ਤਾਂ ਇਹਨਾਂ ਦੀ ਹੋਣੀ ਆ ਜੈ ਜੈਕਾਰ।
ਜੈ ਜੈਕਾਰ ਹੋਣੀ ਵੀ ਚਾਹੀਦੀ ਹੈ।
ਵਿਚਾਰੇ ਮਾਪੇ ਨਾ ਰੋਣ, ਭੈਣਾਂ ਦੇ ਭਰਾ ਨਾ ਖੋਣ।
ਹੂੰ।
ਜੇਕਰ ਨਸ਼ੇ ਦੀ ਘਟੇ ਭਰਮਾਰ, ਫਿਰ ਤਾਂ ਇਹਨਾਂ ਦੀ ਹੋਣੀ ਆ ਜੈ ਜੈਕਾਰ।
ਜੈ ਜੈਕਾਰ ਕਰਨੀ ਵੀ ਚਾਹੀਦੀ ਹੈ।
ਸਾਰੀਆਂ ਸਰਕਾਰਾਂ ਨੇ ਜ਼ੋਰ ਸੀ ਲਾਇਆ, ਨਸ਼ਾ ਕਿਸੇ ਤੋਂ ਨਹੀਂ ਗਿਆ ਮੁਕਾਇਆ, ਕੰਮ ਰਹਿ ਗਿਆ ਅੱਧ ਵਿਚਕਾਰ।
ਹੂੰ।
ਜੇ ਨਸ਼ਾ ਮੁਕਤ ਹੁੰਦਾ ਪੰਜਾਬ ਤਾਂ ਫਿਰ ਇਹਨਾਂ ਦੀ ਹੋਣੀ ਆ ਜੈ ਜੈਕਾਰ।
ਗੱਲ ਚੰਗੀ ਹੈ।
ਹਰੇਕ ਨਸ਼ੇ ਵਾਲੇ ਨਾਲ ਕਰਦਾ ਸੀ ਸੰਧੀ, ਕਿਸੇ ਤੋਂ ਲੱਗੀ ਨਹੀਂ ਪਾਬੰਦੀ।
ਹੂੰ।
ਹਰੇਕ ਨਸ਼ਾ ਵੇਚਣ ਵਾਲੇ ਦਾ ਬਣ ਕੇ ਬਹਿ ਜਾਂਦਾ ਸੀ ਯਾਰ। ਜੇ ਨਸ਼ਾ ਮੁਕਤ ਕਰਦੀ ਆ ਸਰਕਾਰ ਤਾਂ ਫਿਰ ਤਾਂ ਇਹਨਾਂ ਦੀ ਹੋਊ ਜੈ ਜੈਕਾਰ।
ਜੈ ਜੈਕਾਰ ਕਰ। ਯਾਰ ਇਹ ਸਰਕਾਰਾਂ ਵਾਲੀ ਤਾਂ ਗੱਲ ਆ ਗਈ ਆਪਣੇ ਠੀਕ, ਤੇ ਜਿਹੜੀ ਇੱਕ ਮੈਂ ਯਾਰ ਹੋਰ ਸੁਣਦਾ ਵੀ ਆਹ ਕੁੜੀ ਨਸ਼ਾ ਵੇਚਦੀ ਫੜੀ ਗਈ, ਇਹ ਕੌਣ ਸੀ?
ਹੂੰ। ਲੈ ਸੁਣ ਫਿਰ, ਬਠਿੰਡੇ ਦੀ ਇੱਕ ਨਾਰ ਸੀ, ਚਿੱਟੇ ਦਾ ਕਰਦੀ ਵਪਾਰ ਸੀ, ਕੋਲੇ ਕਾਲੇ ਰੰਗ ਦੀ ਥਾਰ ਸੀ, ਵਧੀਆ ਆਪਦਾ ਘਰ-ਬਾਰ ਸੀ।
ਅੱਛਾ।
ਇੱਕ ਸਿਪਾਹੀ ਸੀ ਨਾ ਕਿ ਥਾਣੇਦਾਰ ਸੀ, ਪੁਲਿਸ ਨੇ ਉਹਨੂੰ ਕਰ ਲਿਆ ਗ੍ਰਿਫਤਾਰ ਸੀ।
ਫਿਰ ਕੀ ਹੋਇਆ?
ਜ਼ਮਾਨਤ ਤੇ ਆ ਗਈ ਬਾਹਰ ਸੀ, ਇੰਟਰਵਿਊ 'ਚ ਬੜਕਾਂ ਰਹੀ ਮਾਰ ਸੀ। ਇੰਟਰਵਿਊ ਕਰਨ ਆਇਆ ਮੱਕੜ ਪੱਤਰਕਾਰ ਸੀ, ਵਿਜੀਲੈਂਸ ਨੇ ਚੱਕ ਲਿਆ ਦੂਜੀ ਵਾਰ ਸੀ।
ਠੀਕ ਹੈ। ਹੂੰ।
ਫੇਰ ਨਾ ਉਹਦੀਆਂ ਝੱਲਦੀਆਂ ਲੱਤਾਂ ਭਾਰ ਸੀ, ਢਿੱਡ ਦੁਖਦਾ ਕਹਿ ਕੇ ਮਾਰੀ ਚੰਗਿਆੜ ਸੀ।
ਤੇ ਫਿਰ ਹੁਣ ਇਕੱਲੀ ਬੈਠੀ ਕੀ ਸੋਚਦੀ ਹੋਊ?
ਇਹੀ ਕਿ ਇਦੂੰ ਤਾਂ ਉਹੀ ਵਧੀਆ ਜਿਹੜਾ ਪਹਿਲਾਂ ਮਿਲਦਾ 80,000 ਸੀ। ਮੱਕੜ ਸਾਹਿਬ ਨੇ ਇੰਟਰਵਿਊ ਕਰਕੇ ਨਵਾਂ ਚੰਦ ਚੜਾਤਾ।
ਹੂੰ।
ਇੰਟਰਵਿਊ ਸੁਣ ਕੇ ਵਿਜੀਲੈਂਸ ਵਾਲਿਆਂ ਨੇ ਆ ਕੇ ਬੀਬਾ ਦਾ ਕੁੰਡਾ ਖੜਕਾਤਾ।
ਠੀਕ ਹੈ।
ਪਹਿਲਾਂ ਤਾਂ ਲੱਗਦਾ ਸੀਗਾ ਜ਼ਮਾਨਤ ਹੋ ਗਈ, ਮੈਚ ਹੋ ਗਿਆ ਫਿਕਸ।
ਹੂੰ।
ਪਿੱਛੋਂ ਵਿਜੀਲੈਂਸ ਵਾਲਿਆਂ ਨੇ ਕੰਨ ਚੱਕ ਲਏ ਜਦੋਂ ਬਿੰਦੇ ਬਿੰਦੇ ਕਹਿੰਦੇ ਸੀ ਮੱਕੜ ਸਾਹਿਬ ਰੋਲੈਕਸ ਤੈਨੂੰ ਕਿਹਨੇ ਦਿੱਤੀ ਰੋਲੈਕਸ, ਸਾਨੂੰ ਤਾਂ ਕਿਸੇ ਨੇ ਦਿੱਤੀ ਨਹੀਂ ਰੋਲੈਕਸ।
ਰੋਲ।
ਤਾਂ ਪਹਿਲਾਂ ਕਿਹਾ, ਮੇਰਾ ਤਾਂ ਕੋਈ ਇਹੋ ਜਿਹਾ ਮਿੱਤਰ ਬਣਾ ਕੇ ਦਿਓ ਜਿਹੜਾ ਰੋਲੈਕਸ ਭੇਜ ਦੇ 20-40 ਲੱਖ ਵਾਲੀ।
ਮੈਂ ਕਹਿਣਾ ਉਹਨੂੰ ਵੈਰੀਫਾਈ।
ਜਦੋਂ ਇੰਟਰਵਿਊ ਕਰਦਾ ਸੀ ਮੱਕੜ, ਬੀਬਾ ਪੂਰੇ ਮਾਰਦੀ ਸੀ ਜੱਕੜ। ਨਿਕਲੀ ਚਲਾਕ ਬੜੀ, ਕਹਿੰਦੀ ਇਹ ਤਾਂ ਬਾਹਰੋਂ ਭੇਜੀ ਆ ਜਿਹੜੀ ਗੁੱਟ ਤੇ ਬੰਨ੍ਹੀ ਮੇਰੇ ਰੋਲੈਕਸ ਦੀ ਘੜੀ।
ਹੂੰ।
ਮੱਕੜ ਸਾਹਿਬ ਜਿਹੜਾ ਪੁੱਛਦੇ ਸੀ ਸਵਾਲ, ਬੀਬਾ ਜਵਾਬ ਦਿੰਦੀ ਸੀ ਨਾਲ ਦੀ ਨਾਲ।
ਠੀਕ ਹੈ।
ਟੁੱਟਣ ਦਿੰਦੀ ਨਹੀਂ ਸੀ ਗੱਲਾਂ ਦੀ ਲੜੀ।
ਹੂੰ।
ਕਹਿੰਦੀ ਆ ਤਾਂ ਮੈਨੂੰ ਬਾਹਰੋਂ ਭੇਜੀ ਆ ਜਿਹੜੀ ਗੁੱਟ ਤੇ ਬੰਨ੍ਹੀ ਰੋਲੈਕਸ ਦੀ ਘੜੀ। ਉਹ ਉਲਝੇ ਨਾ ਮੱਕੜ ਸਾਹਿਬ ਉਹਨੂੰ ਉਲਝਾਵੇ, ਉਹ ਮਾਂ ਦੀ ਧੀ ਇੱਕ ਦੀਆਂ ਦੋ ਸੁਣਾਵੇ।
ਅੱਛਾ। ਸੁਣਾਉਣੀਆਂ ਸੀ।
ਨਾ ਉਲਝੀ ਨਾ ਡਰੀ, ਕਹਿੰਦੀ ਇਹ ਤਾਂ ਮੈਨੂੰ ਬਾਹਰੋਂ ਭੇਜੀ ਆ ਜਿਹੜੀ ਗੁੱਟ ਤੇ ਬੰਨ੍ਹੀ ਰੋਲੈਕਸ ਦੀ ਘੜੀ।
ਹੂੰ। ਠੀਕ ਹੈ।
ਸਦਾ ਨਾ ਰਹਿਣ ਘੜੀਆਂ ਗੁੱਟਾਂ ਤੇ, ਸਦਾ ਨਾ ਚੱਲਣ ਥਾਰਾਂ, ਸਦਾ ਨਾ ਬਾਗੀ ਬੁਲਬੁਲ ਬੋਲਣ, ਸਦਾ ਨਾ ਮੌਜ ਬਹਾਰਾਂ। ਮਾਇਆ ਨੇ ਕਮਲੀ ਕੀਤੀ ਨੱਚਦੀ ਵਾਂਗ ਨਚਾਰਾਂ, ਮਾਇਆ ਨੇ ਸੀ ਕਮਲੀ ਕੀਤੀ ਨੱਚਦੀ ਵਾਂਗ ਨਚਾਰਾਂ। ਵੱਡਿਆਂ ਪੱਲਾ ਝਾੜ ਹੀ ਜਾਣਾ, ਤੈਨੂੰ ਪੈਣੀਆਂ ਮਾਰਾਂ। ਜੇਲ੍ਹ ਦੇ ਵਿੱਚ ਹੁਣ ਖਾ ਰੋਟੀਆਂ, ਛੱਡ ਕੇ ਮਹਿੰਗੀਆਂ ਕਾਰਾਂ। ਇਕਜੁੱਟ ਹੋ ਕੇ ਤੁਸੀਂ ਸੌਹਾਂ ਖਾ ਲਓ ਸਾਰੇ, ਮਾਪੇ ਨਾ ਕਿਸੇ ਦੇ ਰੋਣ ਵਿਚਾਰੇ। ਇਸ ਗੱਲ ਦੀ ਕਰਿਓ ਨਾ ਘੌਲ, ਭਗਵੰਤ ਮਾਨ ਜੀ ਨਸ਼ੇ ਤੇ ਜ਼ਰੂਰ ਕਰਿਓ ਕੰਟਰੋਲ। ਭਗਵੰਤ ਮਾਨ ਜੀ ਕਿਰਪਾ ਕਰਕੇ ਨਸ਼ੇ ਤੇ ਜ਼ਰੂਰ ਕਰਿਓ ਕੰਟਰੋਲ। ਭਗਵੰਤ ਮਾਨ ਜੀ ਨਸ਼ੇ ਤੇ ਜ਼ਰੂਰ ਕਰਿਓ ਕੰਟਰੋਲ।
ਭਗਵੰਤ ਮਾਨ ਜੀ, ਨਸ਼ੇ ਤੇ ਜ਼ਰੂਰ ਕਰਿਓ ਕੰਟਰੋਲ।